ਕੁੱਤਿਆਂ ਦੇ ਲੋਕੀ ਨਾਮ ਵੀ ਰੱਖਦੇ ਨੇ। ਉਸ ਜ਼ਮਾਨੇ 'ਚ ਲੱਗਦਾ ਲੋਕੀ ਬਹੁਤੇ ਨਾਮ ਮੋਤੀ ਰੱਖਦੇ ਹੋਣੇ ਨੇ। ਤੋ ਕਬੀਰ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੇ ਦਰ ਦਾ ਕੁੱਤਾ ਔਰ ਮੋਤੀ ਮੇਰਾ ਨਾਮ ਹੈ, ਮੁਤੀਆ ਮੇਰੋ। ਗਲੇ ਹਮਾਰੇ ਜੇਵਰੀ ਜੈ ਖਿੰਚੇ ਤੈ ਜਾਉ। ਜਿਤਨੇ ਸੌਖੇ ਢੰਗ ਨਾਲ ਇਹ ਸ਼ਲੋਕ ਮੈਂ ਤੁਹਾਨੂੰ ਸਰਵਨ ਕਰਾ ਦਿੱਤਾ ਹੈ, ਇਤਨਾ ਸੌਖਾ ਨਹੀਂ ਹੈ ਕਿ ਗਲੇ ਦੀ ਰੱਸੀ ਪ੍ਰਭੂ ਨੂੰ ਪਕੜਾ ਦੇਈਏ, ਗੁਰੂ ਨੂੰ ਪਕੜਾ ਦੇ, ਇਹ ਲਓ ਜਿੱਧਰ ਲੈ ਚਲੋ। ਹੁਣ ਜਿੱਧਰ ਲੈ ਚਲੋ ਤਾਂ ਮੁਰਾਦ ਦੁੱਖ ਮਿਲ ਗਿਆ ਠੀਕ ਹੈ, ਸੁੱਖ ਮਿਲ ਗਿਆ ਠੀਕ ਹੈ, ਕਾਰਜ ਸਫਲ ਹੋ ਗਿਆ ਠੀਕ ਹੈ, ਨਹੀਂ ਸਫਲ ਹੋਇਆ ਤਾਂ ਵੀ ਠੀਕ ਹੈ, ਜੋ ਤੇਰੀ ਰਜ਼ਾ ਮੈਂ ਉਸ ਵਿੱਚ ਰਾਜ਼ੀ ਹੈ ਔਰ ਤੂੰ ਮੇਰੇ ਲਈ ਬੁਰਾ ਨਹੀਂ ਸੋਚੇਂਗਾ, ਤੂੰ ਜੋ ਵੀ ਕਰੇਗਾ ਉਹ ਮੇਰੇ ਲਈ ਚੰਗਾ ਹੋਵੇਗਾ। ਇਹ ਗੱਲ ਵੱਖਰੀ ਹੈ ਕਿ ਮੇਰੀ ਨਾ ਸਮਝੀ ਕਰਕੇ ਮੈਂ ਉਸ ਨੂੰ ਸਮਝਾਂ ਇਹ ਮੇਰੇ ਨਾਲ ਚੰਗਾ ਨਹੀਂ ਹੋਇਆ, ਚੰਗਾ ਨਹੀਂ ਹੋਇਆ। ਇਹ ਮੈਂ ਆਪਣੀ ਕਮ ਅਕਲੀ ਕਰਕੇ ਸੋਚਾਂ ਕਿ ਜੋ ਕੁਝ ਮੇਰੇ ਨਾਲ ਹੋਇਆ ਇਹ ਠੀਕ ਨਹੀਂ ਹੋਇਆ, ਪਰ ਤੇਰੀ ਤਰਫੋਂ ਜੋ ਮੇਰੇ ਨਾਲ ਹੋਇਆ ਉਹ ਠੀਕ ਹੀ ਹੋਇਆ, ਉਹ ਗਲਤ ਨਹੀਂ ਹੋਇਆ, ਉਹ ਬਿਲਕੁਲ ਸਹੀ ਹੋਇਆ। ਇਸ ਤਰ੍ਹਾਂ ਦੀ ਪੂਰੀ ਧਾਰਨਾ, ਦ੍ਰਿੜ ਵਿਸ਼ਵਾਸ ਜਿਸ ਦਾ ਬਣ ਜਾਏ, ਸਮਝ ਲਓ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਇਸ ਤਰ੍ਹਾਂ ਦੀ ਵਿਚਾਰ ਹੈ। ਆਪ ਲੜੀਵਾਰ ਸਰਵਨ ਕਰੋ। ਹਾਂਜੀ, ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ। ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕਾ ਬਲਰਾਮ ਜੀਓ।
ਸਤਿਗੁਰ ਦੀ ਬਖਸ਼ਿਸ਼, ਸਤਿਗੁਰ ਦੀ ਰਹਿਮਤ ਹੋਈ, ਸਤਿਗੁਰ ਦੀ ਪ੍ਰਸੰਨਤਾ ਮਿਲੀ। ਉਹਨੇ ਕੀ ਕੀਤਾ? ਉਹਨੇ ਦਾਮਨ ਪਕੜਾ ਦਿੱਤਾ ਪ੍ਰਭੂ ਦਾ। ਉਹਨੇ ਕਹਿ ਦਿੱਤਾ ਟੇਕ ਭਰੋਸਾ ਪਕੜ ਪ੍ਰਭੂ ਦਾ। ਗੁਰੂ ਦੀ ਸੰਗਤ ਕਰਨ ਦਾ ਲਾਭ ਕੀ? ਟੇਕਾ ਟੇਕ ਪਰਮਾਤਮਾ ਦੀ, ਭਰੋਸਾ ਪਰਮਾਤਮਾ ਦਾ। ਇਸੇ ਵਾਸਤੇ ਗੁਰੂ ਨੂੰ ਦਰ ਕਿਹਾ। ਮੈਂ ਕਈ ਦਫਾ ਅਰਜ਼ ਕੀਤੀ ਹੈ, ਗੁਰੂ ਦੁਆਰਾ ਦਰਵਾਜ਼ਾ ਹੈ। ਦਰਵਾਜ਼ਾ ਬੈਠਣ ਵਾਸਤੇ ਵੀ ਨਹੀਂ ਆਉਂਦਾ, ਦਰਵਾਜ਼ਾ ਸੌਣ ਵਾਸਤੇ ਵੀ ਨਹੀਂ ਆਉਂਦਾ, ਦਰਵਾਜ਼ਾ ਲੰਘਣ ਵਾਸਤੇ ਆਉਂਦਾ। ਲੰਘ ਜਾਓ, ਦਰ ਤੋਂ ਲੰਘ ਜਾਓ ਤੇ ਘਰ ਦੇ ਵਿੱਚ ਪਹੁੰਚ ਜਾਓ। ਦਰ ਗੁਰੂ ਹੈ, ਘਰ ਪ੍ਰਭੂ ਹੈ। ਬਿਨਾਂ ਦਰ ਤੋਂ ਲੰਘੇ ਘਰ ਦੇ ਚ ਨਹੀਂ ਪਹੁੰਚਾਂਗੇ, ਬਿਨਾਂ ਸੁਰਤ ਸ਼ਬਦ ਨਾਲ ਜੋੜਿਆਂ।
ਪਰਮਾਤਮਾ ਤੱਕ ਨਹੀਂ ਪਹੁੰਚ ਸਕਦੇ। ਸੁਰਤ ਸ਼ਬਦ ਵਿੱਚ ਜੁੜ ਗਈ ਹੈ, ਦਰ ਤੱਕ ਪਹੁੰਚ ਗਿਆ, ਪਹਿਚਾਣ ਕੀ ਹੋਵੇਗੀ? ਇਹਦਾ ਭਰੋਸਾ ਹੁਣ ਪਰਮਾਤਮਾ ਤੇ, ਇਹ ਪ੍ਰਭੂ ਤੱਕ ਪਹੁੰਚ ਗਿਆ। ਇਹਨੇ ਆਪਣੀ ਡੋਰੀ ਪਰਮਾਤਮਾ ਨੂੰ ਪਕੜਾ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਗੁਰੂ ਨੇ, ਉਹਨੇ ਜੀਵਨ ਦੀ ਡੋਰੀ ਪ੍ਰਭੂ ਨੂੰ ਪਕੜਾ ਦਿੱਤੀ ਹੈ, ਪਰਮਾਤਮਾ ਦੀ ਟੇਕ ਬਖਸ਼ਿਸ਼ ਕਰ ਦਿੱਤੀ ਹੈ। ਜਿਸ ਮਨੁੱਖ ਦੇ ਅੰਦਰ ਵੀ ਪਰਮਾਤਮਾ ਤੇ ਭਰੋਸਾ ਹੋ ਗਿਆ, ਉਹਦਾ ਹੀ ਆਸਰਾ ਪਕੜ ਲਿਆ ਔਰ ਹਰ ਜਗ੍ਹਾ ਤੋਂ ਆਪਣੇ ਆਪ ਨੂੰ ਬੇਆਸਰਾ ਕਰ ਲਿਆ, ਇਹ ਬਹੁਤ ਵੱਡੀ ਬਖਸ਼ਿਸ਼ ਹੈ, ਇਹ ਬਹੁਤ ਵੱਡੀ ਰਹਿਮਤ ਹੈ। ਹਾਂਜੀ।
ਹਰ ਅੰਮ੍ਰਿਤ ਭਰੇ ਭੰਡਾਰ, ਸਭ ਕਿਛ ਹੈ ਘਰ ਤਿਸ ਕਾ ਬਲਰਾਮ ਜੀਉ।
ਕਿਸ ਦੀ ਟੇਕ ਪਕੜਾਈ? ਜਿਹਦੇ ਬੜੇ ਬੜੇ ਭੰਡਾਰੇ ਅੰਮ੍ਰਿਤ ਨਾਲ ਭਰੇ ਪਏ ਨੇ, ਜਿਹਦੇ ਭੰਡਾਰਿਆਂ ਦੇ ਸਭ ਕੁਝ ਹੈ, ਐਸਾ ਕੁਝ ਵੀ ਨਹੀਂ ਕਿ ਉਹਦੇ ਘਰ ਨਾ ਹੋਵੇ। ਘਰ ਤਾਂ ਤੇਰੇ ਸਭ ਕੁਝ ਹੈ। ਸਭ ਕੁਝ ਦਾ ਕੋਈ ਦਾਨ ਨਹੀਂ ਕਰ ਸਕਦਾ, ਕਿਉਂਕਿ ਸਭ ਕੁਝ ਰਾਜੇ ਦੇ ਘਰ ਦੇ ਵਿੱਚ ਵੀ ਨਹੀਂ ਆਉਂਦਾ, ਧਨਵਾਨ ਦੇ ਘਰ ਦੇ ਵਿੱਚ ਵੀ ਨਹੀਂ ਆਉਂਦਾ। ਇੱਕ ਚੋਟੀ ਦੇ ਧਨਵਾਨ ਕੋਲੋਂ ਕੋਈ ਕਲਾ ਲੈਣੀ ਹੈ, ਚਿੱਤਰ ਕਲਾ, ਮੂਰਤੀ ਕਲਾ, ਸੰਗੀਤ ਕਲਾ, ਇਹ ਧਨਵਾਨਾਂ ਕੋਲ ਨਹੀਂ ਆਉਂਦੀ। ਕਲਾਕਾਰ ਬਣਨ ਲਈ, ਕਿਸੇ ਕਲਾ ਨੂੰ ਸਿੱਖਣ ਲਈ ਸਮਾਂ ਕੱਢਣਾ ਪੈਂਦਾ ਹੈ, ਵਕਤ ਕੱਢਣਾ ਪੈਂਦਾ ਹੈ। ਚੋਟੀ ਦਾ ਵਪਾਰੀ, ਚੋਟੀ ਦੇ ਧਨਾਢ ਮਨੁੱਖ ਕੋਲ ਸਮਾਂ ਨਹੀਂ ਆਉਂਦਾ। ਕਹਿ ਦਿੰਦੇ ਨੇ ਮੈਨੂੰ ਕਈ ਦਫਾ, ਮਸਕੀਨ ਜੀ, ਸਾਡੇ ਕੋਲ ਤੇ ਰੋਟੀ ਖਾਣ ਦੀ ਵੇਲ ਕੋਈ ਨਹੀਂ, ਕਿਸ ਤਰ੍ਹਾਂ ਗੁਰਦੁਆਰੇ ਆਈਏ? ਸਾਰੀ ਮਿਹਨਤ ਰੋਟੀ ਵਾਸਤੇ ਤੇ ਰੋਟੀ ਖਾਣ ਦੀ ਵੇਲ ਕੋਈ ਨਹੀਂ। ਕਈ ਕਹਿੰਦੇ ਨੇ, ਗਿਆਨੀ ਜੀ, ਸਾਡੇ ਕੋਲ ਤੇ ਆਰਾਮ ਕਰਨ ਦੀ ਵੀ ਵੇਲ ਕੋਈ ਨਹੀਂ, ਨਿਤਨੇਮ ਕਿੱਥੋਂ ਕਰੀਏ? ਸਾਰੀ ਭੱਜ ਦੌੜ ਆਰਾਮ ਕਰਨ ਲਈ ਤੇ ਆਰਾਮ ਕਰਨ ਦੀ ਵੇਲ ਕੋਈ ਨਹੀਂ। ਕਈ ਇਸ ਤਰ੍ਹਾਂ ਵੀ ਛੋਟੀ ਅਕਲ ਦੇ ਕਹਿ ਦਿੰਦੇ ਨੇ, ਗਿਆਨੀ ਜੀ, ਸਾਡੇ ਕੋਲ ਤੇ ਮਰਨ ਦੀ ਵੀ ਵੇਲ ਕੋਈ ਨਹੀਂ। ਇੱਕ ਦੋ ਸੱਜਣਾ ਨੂੰ ਮੈਂ ਕਿਧਰੇ ਕਹਿ ਬੈਠਾ, ਮੁੜ ਕੇ ਹੁਣ ਮੈਨੂੰ ਇਸ ਤਰ੍ਹਾਂ ਨਹੀਂ ਕਹਿੰਦੇ। ਜਿਹਨੇ ਇਹ ਆਖਿਆ ਸਾਡੇ ਕੋਲ ਤੇ ਮਰਨ ਦੀ ਵੀ ਵੇਲ ਕੋਈ ਨਹੀਂ, ਮੈਂ ਕਿਹਾ ਤੂੰ ਦੇਖਦਾ ਰਹਿ ਜਾਏਗਾ, ਮੌਤ ਆਪਣਾ ਸਮਾਂ ਕੱਢ ਲਏਗੀ। ਉਹਨੇ ਕੱਢ ਲਿਆ, ਤੂੰ ਦੇਖਦਾ ਹੀ ਰਹਿ ਜਾਏਗਾ। ਤੂੰ ਕਿਤਨਾ ਵੀ ਆਖ ਸਾਡੇ ਕੋਲ ਮਰਨ ਦੀ ਵੇਲ ਨਹੀਂ, ਪਰ ਮੌਤ ਕੋਲ ਵੇਲ ਹੈ, ਆ ਜਾਏਗੀ, ਆ ਜਾਏਗੀ। ਮਨੁੱਖ ਸਮਝਦਾ ਨਹੀਂ, ਪ੍ਰਭੂ ਦੇ ਘਰ ਸਭ ਕੁਝ ਹੈ, ਸਭ ਕੁਝ ਹਰ ਇੱਕ ਦੇ ਕੋਲ ਨਹੀਂ ਆਉਂਦਾ। ਘਰ ਤਾਂ ਤੇਰੇ ਸਭ ਕੁਝ ਹੈ, ਉਹਦੇ ਘਰ ਅੰਮ੍ਰਿਤ ਦੇ ਭੰਡਾਰੇ ਭਰੇ ਹੋਏ ਨੇ, ਐਸੀਆਂ ਵਸਤੂਆਂ ਜੋ ਮ੍ਰਿਤੂ ਤੋਂ ਰਹਿਤ ਕਰ ਦਿੰਦੀਆਂ ਨੇ। ਵੱਡਾ ਭੈ ਤੇ ਮੌਤ ਦਾ ਹੀ ਹੈ।
ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਮੌਤ ਇੱਕ ਤਰ੍ਹਾਂ ਦੀ ਨਹੀਂ, ਸਿਰਫ ਸਰੀਰਕ ਮੌਤ ਨਹੀਂ ਹੁੰਦੀ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੀਤਿਕ ਮੌਤ, ਰੂਹਾਨੀ ਮੌਤ, ਕੋਈ ਇੱਕ ਮੌਤ ਆਉਂਦੀ ਹੈ। ਚਲਦੇ ਹੋਏ ਸਵਾਸ ਰੁਕ ਜਾਣ, ਸਰੀਰਕ ਮੌਤ। ਆਉਂਦਾ ਹੋਇਆ ਧਨ ਰੁਕ ਜਾਏ ਤੇ ਜਿਹੜਾ ਕੋਲ ਹੈ ਸਾਰਾ ਚਲਾ ਜਾਏ, ਆਰਥਿਕ ਮੌਤ। ਕਹਿੰਦੇ ਨੇ ਤੇ ਅਰਥ ਦੀ ਦੁਨੀਆ 'ਚ ਖਤਮ ਹੋ ਗਈ, ਖਤਮ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਕੋਈ ਦਾਗ ਲੱਗ ਗਿਆ, ਬਰਾਦਰੀ ਦੇ ਵਿੱਚ ਬਣੀ ਹੋਈ ਪ੍ਰਤਿਸ਼ਠਾ ਖਤਮ ਹੋ ਗਈ। ਜਿਵੇਂ ਮੁਰਦੇ ਦਾ ਸਿਰ ਉੱਚਾ ਨਹੀਂ ਹੁੰਦਾ, ਇਹਦਾ ਸਮਾਜ ਦੇ ਸਿਰ ਉੱਚਾ ਨਹੀਂ ਹੁੰਦਾ, ਮਰ ਗਿਆ। ਸਮਾਜਿਕ ਮੌਤ, ਰਾਜਨੀਤਿਕ ਮੌਤ, ਪਬਲਿਕ ਨੇ ਸਮਰਥਨ ਵਾਪਸ ਲੈ ਲਿਆ, ਹੋਰ ਸਮਰਥਨ ਮਿਲਣਾ ਔਖਾ ਹੋ ਗਿਆ ਹੈ। ਤੋ ਸਹਿਜੇ ਸਹਿਜੇ ਕੀ ਹੁੰਦਾ ਹੈ? ਰਾਜਨੀਤਿਕ ਮੌਤ ਹੋ ਜਾਂਦੀ ਹੈ। ਸਾਰੀ ਦੁਨੀਆ ਵਿੱਚ ਇਸ ਤਰ੍ਹਾਂ ਦੇ ਲੀਡਰ ਘੁੰਮ ਰਹੇ ਨੇ ਜਿਨ੍ਹਾਂ ਦਾ ਤੋਤੀ ਕਿਸੇ ਵਕਤ ਬੋਲਦਾ ਸੀ, ਰੇਡੀਓ ਅਖਬਾਰ ਤੇ ਇਹੀ ਛਾਏ ਹੋਏ ਸਨ, ਟੀਵੀ ਤੇ ਇਹੀ ਛਾਏ ਹੋਏ ਸਨ, ਗੁਫ਼ਤਗੂ ਦਾ ਮਰਕਜ਼ ਇਹੀ ਬਣੇ ਹੋਏ ਸਨ, ਗੱਲਬਾਤ ਦਾ ਮੁੱਦਾ ਇਹੀ ਬਣੇ ਹੋਏ ਸਨ। ਅੱਜ ਨਹੀਂ ਹੈ। ਅੱਜ ਕਿਸੇ ਗਲੀ ਚੋਂ ਲੰਘ ਜਾਣ ਤੇ ਪਤਾ ਹੀ ਨਹੀਂ ਚੱਲਦਾ, ਜਿਵੇਂ ਗਊਸ਼ਾਲੇ ਦੀ ਗਊ।